ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੱਕ ਸੱਚ ਟੀਵੀ ਤੋਂ ਇੱਕ ਗਰੀਬ ਪਰਿਵਾਰ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਵੀਡੀਓ ਨੂੰ ਦੇਖਦੇ ਹੋਏ ਅੱਜ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਮੁੱਖ ਸੇਵਾਦਾਰ ਮੇਜਰ ਸਿੰਘ ਜੀ ਖਾਲਸਾ ਵੀ ਇਸ ਪਰਿਵਾਰ ਨੂੰ ਮਿਲਣ ਆਏ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕੋਟ ਭਾਈ ਤੋਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਤੋਂ ਮਿਲ ਕੇ ਪਿੰਡ ਬਾਗੜੀਆ, ਜ਼ਿਲ੍ਹਾ ਤਰਨਤਾਰਨ ਸਾਹਿਬ ਪਹੁੰਚਿਆ ਹੈਗਾ। ਇੱਕ ਮੈਂ ਤਰਨਤਾਰਨ ਜ਼ਿਲ੍ਹੇ ਦੀ ਵੀਡੀਓ ਦੇਖੀ ਸੀਗੀ। ਉਸ ਵੀਡੀਓ ਨੂੰ ਦੇਖ ਕਰ ਮਨ ਨੂੰ ਬਹੁਤ ਦੁਖੀ ਹੋਈ। ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮੈਂ ਅੱਜ ਉਸ ਪਰਿਵਾਰ ਦੇ ਘਰੇ ਪਹੁੰਚਿਆ ਹਾਂ ਜੋ ਇਸ ਘਰ ਦੇ ਹਾਲਾਤ ਬਹੁਤ ਹੀ ਮੰਦੇ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ। ਤੇ ਮੇਰਾ ਇੱਕ ਵੀਰਾਂ ਨੂੰ, ਭੈਣਾਂ ਨੂੰ ਮਿਲ ਕੇ, ਬਾਹਰ ਵਸੇ ਵੀਰਾਂ ਨੂੰ ਮਿਲ ਕੇ ਮੇਰਾ ਇੱਕ ਬੇਨਤੀ ਹੈ ਵੀ ਇਸ ਪਰਿਵਾਰ ਦੀ ਆਪਾਂ ਨੇ ਮਦਦ ਕਰਨੀ ਹੈਗੀ। ਜੋ ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਭਾਈ, ਐਮ ਐਲ ਏ ਸਾਹਿਬ ਪਿੰਡ ਕੋਟਭਾਈ, ਉਹਨਾਂ ਦੇ ਪਰਿਵਾਰ ਵੱਲੋਂ ਵੀ ਮੈਨੂੰ ਮਦਦ ਭੇਜੀ ਗਈ ਹੈ। ਹੋਰ ਵੀਰਾਂ ਨੇ ਵੀ ਮਿਲ ਕੇ ਮਦਦ ਭੇਜੀ ਹੈ। ਨਗਰ ਪੰਚਾਇਤ ਨੇ ਵੀ ਮੈਨੂੰ ਮਦਦ ਭੇਜੀ ਹੈ, ਜੋ ਇਸ ਪਰਿਵਾਰ ਦੇ ਘਰੇ ਮੈਂ ਉਹ ਮਦਦ ਲੈ ਕੇ ਪਹੁੰਚ ਚੁੱਕਿਆ ਹੈਗਾ। ਤੇ ਬੇਨਤੀ ਹੈ ਮੇਰੇ ਵੱਲੋਂ ਮਿਲ ਕੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਜੇ?
ਅਮਰੀਕ ਕੌਰ।
ਇਹ ਬਾਬਾ ਜੀ ਆਏ ਤੁਹਾਡੇ ਕੋਲ, ਕੀ ਕਹਿਣਾ ਚਾਹੁੰਦੇ ਹੋ?
ਕੋਟ ਭਾਈ ਤੋਂ ਬਾਬਾ ਜੀ ਆਏ ਆ, ਜੋ ਉਹਨਾਂ ਕੋ ਸੇਵਾ ਇਕੱਠੀ ਹੋਈ ਆ ਉਹ ਸਾਨੂੰ ਸ- ਦੇਣ ਆਏ ਆ। ਇਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।